ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਪ੍ਰੀਤ ਸਿੰਘ ਲਾਟੀ ਦੇ ਕੋਲ। ਲਾਟੀ ਡੇਅਰੀ ਫਾਰਮ ਆ ਦੋਸਤੋ ਵੀਰ ਦਾ, ਤੇ ਪਸ਼ੂ ਜਿਹੜੇ ਆ ਵਿਕਰੀ ਵਾਲੇ ਇਸ ਘਰੇ ਆਉਂਦੇ ਰਹਿੰਦੇ ਆ। ਕਾਫੀ ਵੀਡੀਓ ਆਪਾਂ ਪਿਛਲੇ ਸਮੇਂ ਦੇ ਵਿੱਚ ਵੀ ਕਾਫੀ ਅਪਲੋਡ ਕੀਤੀਆਂ ਨੇ, ਬਹੁਤ ਪਸ਼ੂ ਦਿਖਾਇਆ ਤੁਹਾਨੂੰ। ਚੰਗੇ ਚੰਗੇ ਪਸ਼ੂ ਆਉਂਦੇ ਆ, ਵਹਿੜਾਂ ਹੋਣ ਚਾਹੇ ਮੱਝਾਂ ਝੋਟੀਆਂ ਹੋਣ, ਕੁਆਲਿਟੀ ਵਾਲੇ ਪਸ਼ੂ ਆਉਂਦੇ ਆ। ਰੇਟ ਜਿਹੜਾ ਮੇਨ ਗੱਲ ਹੁੰਦੀ ਆ ਦੋਸਤੋ, ਰੇਟ ਬੇਸ਼ੱਕ ਪੈਸਾ ਵੱਧ ਭਰਨਾ ਪੈਂਦਾ, ਜਿਹੋ ਜਿਹੀ ਪਸ਼ੂ ਦੀ ਕੁਆਲਿਟੀ ਲੈਣੀ ਚਾਹੁੰਦੇ ਆ ਉਹੋ ਜਿਹਾ ਮੁੱਲ ਜਿਹੜਾ ਦੋਸਤੋ ਭਰ ਕੇ ਪਸ਼ੂ ਖਰੀਦਿਆ ਜਾਂਦਾ। ਤੇ ਅੱਜ ਬਿਲਕੁਲ ਟੌਪ ਕੁਆਲਿਟੀ ਦੀ ਜਿਹੜੀ ਤੁਹਾਨੂੰ ਇੱਕ ਝੋਟੀ ਦਿਖਾਵਾਂਗੇ, ਜੈਡ ਬਲੈਕ ਝੋਟੀ ਆ, ਚੰਗੇ ਸੋਹਣੇ ਪਿੱਠ ਪੁੜੇ ਦੀ, ਹੈਵੀ ਬੋਡੀ weight, ਚੰਗੇ ਦੁੱਧ ਦੀ ਉਮੀਦ ਆਪਾਂ ਇਸ ਝੋਟੀ ਤੋਂ ਕਰ ਸਕਦੇ ਹਾਂ। ਪੂਰੀ ਗੱਲਬਾਤ ਆਪਾਂ ਵੀਰ ਗੁਰਪ੍ਰੀਤ ਸਿੰਘ ਲਾਟੀ ਹੋਰਾਂ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਸੋ ਵਿਜ਼ਿਟ ਤੁਸੀਂ ਖਾਸ ਪਿੰਡ ਘਰਿਆਲੇ ਕਰਨੀ ਆ, ਸ਼ਹੀਦ ਪਿੰਡ ਬਿਲਕੁਲ ਲਾਗੇ ਆ ਤੇ ਧਗਾਣਾ ਪਿੰਡ ਬਿਲਕੁਲ ਨਜ਼ਦੀਕ ਹੈਗਾ। ਪੱਟੀ ਮੋੜ ਤੋਂ ਵੀ ਦੂਰੀ ਥੋੜ੍ਹੀ ਹੈਗੀ ਆ, ਕੋਈ 5-4 ਕਿਲੋਮੀਟਰ ਦੀ ਸਾਰੀ ਦੂਰੀ ਆ। ਤੇ ਬਿਲਕੁਲ ਖੇਮਕਰਨ, ਪੱਟੀ ਤੋਂ ਖੇਮਕਰਨ ਰੋਡ ਦੇ ਉੱਪਰ ਜਿਹੜਾ ਦੋਸਤੋ ਇਹ ਪਿੰਡ ਹੈਗਾ, ਠੀਕ ਆ। ਇਸੇ ਰੋਡ ਦੇ ਉੱਪਰ ਬਲਟੋਆ ਘਰਿਆਲਾ ਆ ਜਾਂਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਸੁਣਾਓ ਕੀ ਹਾਲ ਚਾਲ ਨੇ?
ਬਹੁਤ ਵਧੀਆ ਭਰਾ, ਠੀਕ ਠਾਕ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਵੀਰ ਗੁਰਪ੍ਰੀਤ, ਅੱਜ ਪਸ਼ੂ ਆਪਾਂ ਇਸ ਵੀਡੀਓ ਦੇ ਵਿੱਚ ਦੋ ਕਵਰੇਜ ਕਰਾਂਗੇ, ਇੱਕ ਤਾਂ ਵਹਿੜ ਦਿਖਾਉਣੀ ਹੈ ਤੇ ਇੱਕ ਜਿਹੜੀ ਇਹ ਟੌਪ ਕਲਾਸ ਦੀ ਆਪਾਂ ਝੋਟੀ ਲੈ ਕੇ ਆਂਦੀ ਆ, ਇਹ ਦਿਖਾਉਣੀ ਆ।
ਹਾਂਜੀ,
ਸੋ ਕਾਫੀ ਸੁਣਿਆ ਸੀ ਕੱਲ ਪਰਸੋਂ ਆਪਣੀ ਗੱਲਬਾਤ ਜਿਹੜੀ ਹੋ ਰਹੀ ਸੀਗੀ ਵੀ ਝੋਟੀ ਚੰਗੀ ਆਈ ਹੈ।
ਹਾਂ, ਬਹੁਤ ਜ਼ਿਆਦਾ ਚੰਗੀ।
ਠੀਕ ਆ ਜੀ। ਤੇ ਕੀ ਇਹਦਾ ਰਿਕਾਰਡ, ਪਿੱਛੋਂ ਕਿਵੇਂ ਖਰੀਦੀ ਆ, ਕੀ ਰਿਕਾਰਡ ਰਿਹਾ, ਕੀ ਮਿਲਕਿੰਗ ਪਾਉਣ ਦੀ ਸੰਭਾਵਨਾ ਕਰਦੇ ਆ, ਕੀ ਉਮੀਦ ਕਰਦੇ ਆ ਤੋਂ?
ਵੀਰ ਜੀ, ਜਿਹੜੇ ਘਰੋਂ ਆਪਾਂ ਖਰੀਦੀ ਆ ਨਾ, ਉਹਨਾਂ ਤੇ ਚਾਰ ਤੇ ਹੀ ਪਾਲੀ ਆ ਤੇ ਰਾਤ ਉਹ ਰੱਸਾ ਨਹੀਂ ਪਾਉਂਦੇ।
ਹਾਂਜੀ।
ਉਹਨਾਂ ਦਾ ਬਣਿਆ ਵਾ ਬੜਾ ਤਗੜਾ ਤਲਾਅ ਜਿਹਾ ਨਹੀਂ ਜਿਸ ਤਰ੍ਹਾਂ ਬਣਾਇਆ ਹੁੰਦਾ, ਰਾਤ ਸਾਰੀ ਇਹਨਾਂ ਪਾਣੀ 'ਚ ਹੀ ਰਹਿਣਾ।
ਬਿਲਕੁਲ ਬਿਲਕੁਲ। ਹਾਂਜੀ।
ਉਹਨਾਂ ਦੀ ਗਰੰਟੀ ਦਿੱਤੀ ਆ ਵੀ 18 ਤੇ ਨਾਰਮਲ ਦਊਗੀ ਨਾ, ਤੇ ਉਂਝ ਜਿੰਨਾ ਉਹਨਾਂ ਦੁੱਧ ਦੱਸਿਆ ਉਹ ਤੇ 21-22 ਲੀਟਰ ਦੀ ਗਰੰਟੀ ਦਿੰਦੇ, ਤੇ ਵੈਸੇ ਦੇਣਾ ਵੀ ਚਾਹੀਦਾ ਵਾ।
ਠੀਕ ਹੈ ਜੀ। ਮਤਲਬ ਕਿ ਪਹਿਲੇ ਸੂਬੇ ਕਿੰਨੀ ਕੁ ਉਹਨਾਂ ਨੇ ਕਪੈਸਿਟੀ ਰਹੀ ਆ ਵੀ ਚੋਇਆ ਦੁੱਧ ਕਿੰਨਾ ਕੁ ਹੱਥੀ ਆ ਉਹਦੇ?
17-18 ਲੀਟਰਾਂ ਦੇ।
17।
ਹਾਂਜੀ,
ਵੀ ਇੱਕ ਮਾਇਨੇ ਰੱਖਦੀ ਆ ਚੀਜ਼ ਵੀ ਪਹਿਲੇ ਸੂਬੇ ਦੇ ਵਿੱਚ ਬਹੁਤ ਵਧੀਆ ਮਿਲਕਿੰਗ ਕਰਵਾਈ ਹੈ ਪਸ਼ੂ ਨੇ, ਠੀਕ ਆ।
ਤੇ ਬਹੁਤ ਜ਼ਿਆਦਾ ਵਧੀਆ ਕਰਵਾਈ।
ਬਾਕੀ ਆਪਾਂ ਪੂਰੀ ਦੋਸਤੋ ਤੁਹਾਨੂੰ ਝੋਟੀ ਦਿਖਾਵਾਂਗੇ ਵੀ ਗਿੱਠ ਗਿੱਠ ਦੀਆਂ ਵੰਡਾਂ ਕਿਹਨੂੰ ਕਹਿੰਦੇ ਆ, ਉਹ ਆਪਾਂ ਦਿਖਾਵਾਂਗੇ। ਬੇਸ਼ੱਕ ਅਗਲੇ ਪਿਛਲੇ ਥਣਾਂ ਦੇ ਵਿੱਚ ਸੱਜੇ ਖੱਬੇ ਬਹਿਣੀ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਸ ਤੁਹਾਨੂੰ 5-5 4-4 ਇੰਚ ਮਿਲੇ, ਪਰ ਸੱਜੀ ਖੱਬੀ ਬਹਿਣੀ ਦੇ ਵਿੱਚ ਜਿਹੜਾ ਘੱਟੋ ਘੱਟ ਵੀ ਗਿੱਠਾਂ ਵੱਜਦੀਆਂ ਨੇ, ਮਰਲਿਆਂ ਦੀ ਵੰਡ ਹੈਗੀ ਆ। ਸੋਹਣੀ ਲੱਗੂਗੀ ਝੋਟੀ, ਜਿਸ ਵੀਰ ਨੂੰ ਪਸੰਦ ਆਊਗੀ ਗੱਲਬਾਤ ਤੁਸੀਂ ਵੀਰ ਗੁਰਪ੍ਰੀਤ ਦੇ ਨਾਲ ਕਰੋ। ਗੁਰਪ੍ਰੀਤ ਭਾਈ, ਇੱਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਨਾ।
99157 80777, 98771 84848।
ਠੀਕ ਹੈ ਜੀ। ਤੇ ਇਹ ਪਿਓਰ ਮੁਰ੍ਹਾ ਦੇ ਵਿੱਚ ਜਾਂਦੀ ਹੈ ਨਾ ਜੀ?
ਪਿਓਰ ਮੁਰ੍ਹਾ ਦੇ ਵਿੱਚ, ਪਿਓਰ।
ਪਿਓਰ ਮੁਰ੍ਹਾ ਦੀ ਆ। ਤੇ ਪਿੱਠ ਪੁੱਠਾ ਜਿਹੜਾ ਭਰਾਵਾ ਤੁਹਾਨੂੰ ਆ ਦਿਖਾਉਣੇ ਆ, ਹਜੇ ਪੁੜੇ ਪੜ ਨਹੀਂ ਚੱਕਿਆ। ਅੱਜ ਮਾਰਨਿੰਗ ਇੱਕ ਤਾਂ ਇਹ ਦੱਸਦੀ ਆ ਵੀ ਸੂਈ ਕਦੋਂ ਕਾ, ਹੁਣ ਬਿਲਕੁਲ ਐਗਜ਼ੈਕਟ ਟਾਈਮ ਦੱਸ ਦਿਓ ਸੂਈ।
ਐਗਜ਼ੈਕਟ ਟਾਈਮ ਇਹ ਸੂਈ ਹੋਊਗੀ ਕੋਈ 11, 10:45 ਦੇ ਵਿੱਚ।
11, 10:45 ਤੇ ਜੇਰ ਹਜੇ ਪੈਣੀ ਬਾਕੀ ਆ।
ਅਜੇ ਬਾਕੀ ਹੈ।
ਠੀਕ ਆ, ਬਾਕੀ ਟਾਈਮ ਭਰਾਵੋ ਤੁਸੀਂ ਨੋਟ ਕਰ ਲਓ ਜਿਹੜਾ ਹੁਣ ਦਾ ਟਾਈਮ।
ਬਾਕੀ ਨਾ ਇਹ ਆਈ ਦੂਰੋਂ ਕਰਕੇ ਸੂਪੀ ਆ, ਨਹੀਂ ਤੇ ਅਜੇ ਝੋਟੀ 3-4 ਦਿਨ ਨਹੀਂ ਸੂੰਦੀ।
ਲਓ ਜੀ।
ਕਿਉਂਕਿ ਇਹਨੂੰ ਪੈਂਡਾ ਪੈ ਗਿਆ ਵਾ 160 65 ਕਿਲੋਮੀਟਰ।
ਕਾਫੀ ਦੂਰੋਂ ਫਿਰ, ਠੀਕ ਹੈ, ਖਰੀਦ ਆਈ ਹੋਈ ਹੈ।
ਹਾਂ, ਖਰੀਦ।
ਠੀਕ ਆ ਜੀ। ਬਾਕੀ ਪਸ਼ੂ ਉਹਨਾਂ ਦੇ ਕੋਲ ਹੋਰ ਵੀ ਰਿਕਾਰਡ ਵਾਲੇ ਹੋਣੇ ਆ ਜਿੱਥੋਂ ਘਰੋਂ ਆਪਾਂ ਖਰੀਦੀ ਆ।
ਬਹੁਤ ਚੰਗੀਆਂ, ਬਹੁਤ ਚੰਗੀਆਂ ਮੱਝਾਂ ਜਿਹਨੂੰ ਆਪਾਂ ਫਿਰ ਇਹ ਗੱਲ ਹੈ ਵੀ ਜੇ ਪਿਓਰ ਨੀਲੀ ਰਾਵੀ ਰੱਖੀ ਤੇ ਨੀਲੀ ਰਾਵੀ ਦੀ, ਜੇ ਪਿਓਰ ਮੋਹਰਾ ਤੇ ਮੋਹਰਾ ਹੀ।
ਠੀਕ ਆ। ਤੇ ਫਿਲਹਾਲ ਬੱਚਾ ਜਿਹੜਾ ਮਗਰੋਂ ਮੈਨੂੰ ਤਾਂ ਬਈ ਕੱਟੀ ਆਈ ਸੀ ਨਾ ਤੇ।
ਹਾਂਜੀ।
ਕੱਟੀ ਆ, ਕੱਟੀ ਦੇ ਵਿੱਚ ਥੋੜੇ ਫੰਕਸ਼ਨਲੀ ਜਿਹੜੇ ਦੋਸਤੋ ਵੇਖੀਏ ਥੋੜੇ ਮਾਰਕਿੰਗ ਥੋੜੀ ਨਜਾਇਜ਼ ਕਹਾਂਗੇ, ਕਿਉਂਕਿ ਜੇ ਮਦਰ ਬਲੈਕ ਮੋਹਰਾ ਦੀ ਆ, ਥੋੜੀ ਸੀਮਨ ਦੇ ਵਿੱਚ ਕਹਿ ਲਓ ਜਾਂ ਕੋਈ ਅੱਗਾ ਪਿੱਛਾ ਜ਼ਰੂਰ ਹੋ ਗਿਆ ਸੀ ਵੀ।
ਨਹੀਂ, ਉਹਨਾਂ ਪਹਿਲਾਂ ਦੱਸਿਆ ਵੀ ਇਹ ਆਪਾਂ ਮਾਲੀ ਤੋਂ ਕਰਵਾਈ ਹੈ।
ਮਾਲੀ ਤੋਂ।
ਹਾਂ।
ਤੇ ਘਰੇਲੂ ਜਾਂ ਆਸੇ-ਪਾਸੇ ਕੋਈ ਮਾਲੀ ਤੋਂ ਵੀ ਹੋਈ ਹੋਣੀ ਆ।
ਹਾਂ, ਕਰਵਾਈ ਉਹਨਾਂ। ਉਹਨਾਂ ਪਹਿਲਾਂ ਆਖਿਆ ਵੀ ਟੀਕਾ ਨਹੀਂ ਹਾਂ ਭਰਾਇਆ।
ਠੀਕ ਆ, ਇਸ ਕਰਕੇ ਮੱਥੇ 'ਚ ਥੋੜਾ ਫੁੱਲ ਆ ਗਿਆ ਕੱਟੀ ਦੇ। ਬਾਕੀ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂ। ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਨਜ਼ਦੀਕੀ ਤੋਂ ਦਿਖਾ ਦਿੰਦਾ ਭਰਾਵੋ, ਆ ਬੈਕ ਸਾਈਡ ਤੋਂ ਪਹਿਲਾਂ ਆਪਾਂ ਦਿਖਾ ਦਿੰਦੇ ਤੁਹਾਨੂੰ। ਹਜੇ ਬਿਲਕੁਲ ਸੂਈ ਨੂੰ ਅਪਰੋਕਸੀਮੇਟਲੀ ਜਿਹੜੇ ਦੋਸਤੋ ਟਾਈਮ ਆ ਕੋਈ 2.5 2.75 ਘੰਟੇ ਦਾ ਸਾਰਾ ਸਮਾਂ ਹੋਇਆ, ਠੀਕ ਆ ਜੀ। 1:30 1:45, 2 ਵਜੇ ਦਾ ਜਿਹੜਾ ਹੁਣ ਸਮਾਂ ਹੋਣ ਡਿਆ। ਤੇ ਆਹ ਥਣ ਥੁਣ ਦੀ ਸ਼ੇਪ ਵੇਖੋ ਤੁਸੀਂ, ਬਹੁਤ ਵਧੀਆ ਨਖੇੜ ਆ ਆਪਸੀ ਥਣਾਂ ਦਾ ਵੀ ਗਿੱਠ ਪੂਰੀ ਜਿਹੜੀ ਆ, ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਸੱਜੀ ਖੱਬੀ ਬਹਿਣੀ ਤੇ ਗਿੱਠ ਗਿੱਠ ਦੀ ਵਿੱਥ ਆ। ਤੇ ਜੇਕਰ ਮੈਂ ਤੁਹਾਨੂੰ ਇੱਕ ਸਾਈਡ ਤੋਂ ਦਿਖਾਵਾਂ ਤੇ ਉਹ ਵੀ ਤੁਸੀਂ ਆ ਥਣ ਦੀ ਸ਼ੇਪ ਵੇਖੋ ਜੀ, ਠੀਕ ਹੈ। ਬਾਕੀ ਬੱਚਾ ਜਿਹੜਾ ਥੱਲੇ ਆ ਫੀਮੇਲ ਕਾਫ ਆ, ਥੱਲੇ ਕੱਟੀ ਨੂੰ ਜਨਮ ਦਿੱਤਾ, ਨਾੜੂ ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ। ਤੇ ਫੇਸ ਕੁਆਲਿਟੀ ਇੱਕ ਵਾਰੀ ਵੇਖ ਕੇ ਚੈੱਕ ਕਰੋ, ਸਿੰਗੀ ਸੁੰਗੀ ਦੇ ਵਿੱਚੋਂ ਆਪਾਂ ਕਹਿ ਸਕਦੇ ਨਾ ਵੀ ਜਿਵੇਂ ਬਿਲਕੁਲ ਰਿੰਗ ਸਿੰਗ, ਆਹ ਵੇਖੋ, ਛੋਟਾ ਜਿਹਾ ਸਿੰਗ ਆ, ਗੁਲਾਈ ਪੂਰੀ ਹੈ। ਤੇ ਸੂਆ ਦੂਜਾ ਹੈ ਜੀ।
ਹਾਂਜੀ, ਦੂਜਾ ਸੂਆ ਝੋਟੀ।
ਤੇ ਆਹ ਪਿੱਠ ਪੁੱਠਾ ਇੱਕ ਵਾਰੀ ਫੇਰ ਦੇਖੋ ਜੀ, ਵੀ ਪੂਰੀ ਤਸੱਲੀ ਵਾਲੀ ਆ ਝੋਟੀ ਆ ਜਿਹੜੀ ਦੋਸਤੋ, ਕੱਦ ਹਾਈਟ ਪੂਰੀ ਆ, ਸੋਹਣਾ ਵਜਨ ਵੱਟਾ। ਬਾਕੀ ਸੂਹ ਦੇ ਵਿੱਚ ਆ ਪਸ਼ੂ ਨਾਰਮਲੀ ਹਜੇ ਭਰੂ ਭਰੂਗੀ 2-4 ਦਿਨਾਂ ਵਿੱਚ, ਸਿਹਤ ਜਿਹੜੀ ਆ ਹੋਰ ਮੇਨਟੇਨ ਕਰੂਗੀ ਆਪਦੀ। ਤੇ ਰਾਜੀ ਬਾਜੀ ਪੂਰੀ ਆ, ਫੁੱਲ ਚੌੜੀ ਆ ਦੋਸਤੋ। ਚੰਗੀ ਖਾਸੀ ਸੇਵਾ ਜਿਸ ਘਰੇ ਹੋਵੇ ਉਥੋਂ ਪਸ਼ੂ ਇਹੋ ਜਿਹਾ ਸ਼ਾਨਦਾਰ ਕੁਆਲਿਟੀ ਵਾਲਾ ਨਿਕਲਦਾ, ਕੋਈ ਸ਼ੱਕ ਨਹੀਂਗਾ, ਠੀਕ ਹੈ ਜੀ। ਤੇ ਗੁਰਪ੍ਰੀਤ ਵੀਰ, ਖੋਲ ਕੇ ਇੱਕ ਵਾਰੀ ਥੋੜਾ ਜਿਹਾ ਇਹਨੂੰ ਤੋੜ ਕੇ ਦਿਖਾਈਏ, ਕਰੀਏ ਸਾਰਿਆਂ ਦੇ ਸਾਹਮਣੇ ਭੈਣ ਭਰਾਵਾਂ ਦੇ। ਤੇ ਆਹ ਦੇਖੋ ਜੀ, ਠੀਕ ਹੈ ਜੀ, ਠੀਕ ਆ। ਹਾਈਟ ਕੱਦ ਪੂਰਾ ਹੈਗਾ ਜੀ, ਉੱਚੇ ਵੱਡੇ ਹਾਈਟ ਕੱਦ ਦੀ ਆ। ਸੋ ਵੇਲ ਬੇਸ਼ੱਕ ਥੋੜੀ ਆ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਘਰੇ, ਹਾਈਟ ਕੱਦ ਦੀ ਸੋਹਣੀ ਆ। ਥਣ ਚੱਡਾ ਜਿਹੜਾ ਕਾਫੀ ਅੱਜ ਦੇ ਸਮੇਂ ਜਿਹੜਾ ਵਿਖਾਲਾ ਚੰਗਾ ਦੋਸਤੋ, ਠੀਕ ਆ। ਪਹਿਲੇ ਸੂਇਆਂ ਦੇ ਵਿੱਚ ਮਿਲਕਿੰਗ ਜਿੱਥੋਂ ਬਾਈ ਨੇ ਗੁਰਪ੍ਰੀਤ ਨੇ ਖਰੀਦੀ ਆ, ਉਹਨਾਂ ਦੱਸਿਆ ਵੀ ਚੰਗੀ ਮਿਲਕਿੰਗ ਰਹੀ ਆ, ਚਾਹੇ 15 ਤੋਂ ਪਲੱਸ ਦੀ ਉਹਨਾਂ ਨੇ ਗੱਲ ਕੀਤੀ ਹੋਵੇ। ਫਿਲਹਾਲ ਇਸ ਸੈਕਿੰਡ ਲੈਕਟੇਸ਼ਨ ਦੇ ਵਿੱਚ ਕਿੰਨਾ ਦੁੱਧ ਚਵਾਏਗੀ ਇਹ ਥੋੜਾ ਜਿਹਾ ਅੱਗੇ ਸਮੇਂ ਤੇ ਆਪਾਂ ਸੁੱਟ ਦਿੰਦੇ ਹਾਂ, ਠੀਕ ਹੈ ਜੀ। ਚੰਗੀ ਸੇਵਾ ਹੋਵੇ, ਕਿੱਥੋਂ ਕੁ ਤੱਕ ਜਾਣਾ ਉਹ ਮੌਕਾ ਦੱਸੂਗਾ, ਠੀਕ ਆ। ਬਾਕੀ ਅੱਜ ਫਿਲਹਾਲ ਥਣ ਲੇਵੇ ਦੀ ਬਹੁਤ ਵਧੀਆ ਸਫਾਈ, ਵਿੱਥਾਂ ਵੁੱਥਾਂ ਵਿਰਲਾਂ ਚੰਗੀਆਂ ਨੇ ਥਣਾਂ ਦੀਆਂ, ਥਣ ਚੱਡਾ ਕਾਫੀ ਜ਼ਿਆਦਾ ਖੁੱਲਾ, ਪੰਡਾ ਪਾਈ ਖੜੀ ਅੱਜ ਕਰਮਾਂ ਵਾਲੀ। ਤੇ ਆਹ ਦੇਖੋ, ਆ ਜਾਓ ਜੀ। ਸ਼ਾਨਦਾਰ ਕੁਆਲਿਟੀ ਹੈ ਦੋਸਤੋ ਮੋਹਰਾ ਭੈਂਸ। ਤੇ ਬਾਕੀ ਜਸਟ ਹੁਣ 2-2.5 ਘੰਟੇ ਪਹਿਲਾਂ ਜਿਹੜਾ ਸੂਈ ਆ, ਇਸ ਕਰਕੇ ਤੁਸੀਂ ਜ਼ਰੂਰ ਮੇਰਾ ਵੀਰ ਨੋਟ ਕਰ ਲਓ, ਠੀਕ ਆ। ਠੀਕ ਆ। ਅੱਛਾ ਵੀਰੇ ਗੁਰਪ੍ਰੀਤ, ਝੋਟੀ ਚੰਗੀ ਆ, ਖਾਸੀ ਆ, ਕੋਈ ਸ਼ੱਕ ਨਹੀਂਗਾ। ਤੇ ਉਮੀਦ ਵੀ ਕਰਦੇ ਆ ਵੀ ਚਲੋ ਫਿਲਹਾਲ ਹਜੇ ਤਾਂ ਬਿਲਕੁਲ ਚਲੋ ਮੈਨੂੰ ਲੱਗਦਾ ਵੀ ਇੱਕ ਅੱਧੇ ਡੰਗ ਦੀ ਚਲੋ ਚਵਾਈ ਨਹੀਂ ਹੋਈ ਹਜੇ ਬੌਲੇ 'ਚ।
ਹਾਂ ਹਾਂ, ਅਜੇ ਨਹੀਂ ਹੋਈ ਕੋਈ।
ਤੇ ਕੁਝ ਕੁ ਉਹ ਵੀ ਆਪਾਂ ਕਰਕੇ ਦੇਖਣੀ ਆ ਕਿੱਦਾਂ ਦੀ ਆ। ਬਿਲਕੁਲ ਹੈ ਤਾਂ ਪੋਲੀ ਆ।
ਬਹੁਤ ਜ਼ਿਆਦਾ ਪੋਲੀ।
ਠੀਕ ਆ। ਵਰਦੀ ਵੁਰਦੀ ਜਿਹੜਾ ਦੋਸਤੋ ਪੂਰਾ ਚੰਗਾ ਹੋਊਗੀ, ਪਰ ਫਿਰ ਵੀ ਜੇ ਕਿਸੇ ਵੀਰ ਨੇ ਖਰੀਦਣੀ ਆ, ਦੂਰ ਦੁਰਾਡੇ ਵਾਲੇ ਵੀਰ ਲਈ ਆ ਖਾਸ ਤੌਰ ਤੇ, ਜਿਹੜਾ ਵੀਰ ਘਰ ਵਿਜ਼ਿਟ ਕਰ ਸਕਦਾ ਹੈ, ਉਹਨੂੰ ਪਹਿਲ ਹੈਗੀ ਆ, ਪ੍ਰੈਫਰੈਂਸ ਉਹਨੂੰ ਮੈਂ ਦੇਣਾ ਵੀ ਜਿਹੜਾ ਘਰੇ ਆਣ ਕੇ ਤਸੱਲੀ ਕਰ ਲੂਗਾ। ਜਿਹੜਾ ਵੀਰ ਦੂਰ ਦੁਰਾਡੇ ਆਪਦੀ ਵੀਡੀਓ ਕਾਲ ਤੇ ਬੇਸ਼ੱਕ ਤੁਸੀਂ ਚਵਾਈ ਵੇਖ ਲਿਓ ਤਸੱਲੀ ਦੇ ਨਾਲ ਵੀ ਕਿੰਨੀ ਕੁ ਪੋਲੀ ਆ। ਉਸ ਤੋਂ ਬਾਅਦ ਸੇਵਾ ਕੰਮ ਆਉਣੀ ਆ ਦੋਸਤੋ, ਵੀ ਚੰਗੀ ਸੇਵਾ ਕਰ ਲਓਗੇ ਤਾਂ ਦੁੱਧ ਵਧੀਆ ਚੰਗਾ ਪਾ ਦੇਊਗੀ। ਅੱਛਾ ਵੀਰ ਗੁਰਪ੍ਰੀਤ, ਕਿੰਨਾ ਮੁੱਲ, ਕੀ ਡਿਮਾਂਡ ਕੀ ਆ ਦੀ?
ਵੀ ਰੇਟ ਇਹਦਾ ਆਪਾਂ ਲਾਗੇ ਬੰਨੇ ਕਰਨਾ ਜਿੱਥੇ ਦੇ ਦੇਣੀ ਆਪਾਂ, ਕਿਉਂਕਿ ਜ਼ਿਆਦਾ ਵਿੱਚ ਗੈਪ ਨਹੀਂ ਰੱਖਣਾ।
ਹਾਂਜੀ। ਹੂੰ ਹੂੰ
ਇਹਦਾ ਰੇਟ ਆਪਾਂ ਕਰਦੇ ਆ 1.55।
1.55।
ਹਾਂਜੀ।
ਠੀਕ ਆ ਵੀਰੇ।
ਬਾਕੀ ਝੋਟੀ 'ਚ ਸ਼ੱਕ ਕੋਈ ਨੀਗਾ।
ਹਾਂਜੀ।
ਜੇ ਤੁਹਾਨੂੰ ਪਤਾ ਵੀ ਕੋਈ ਵੱਡੇ ਨਾਮੀ ਬੰਦੇ ਕੋਲ ਇਹੋ ਬਰੀਡਰ ਦੇ ਕੋਲ ਹੋਵੇ ਤੇ ਉਹਨੇ ਇਹਦਾ ਹੀ 2 ਲੱਖ ਰੁਪਈਆ ਕਰਨਾ ਵਾ।
ਹਾਂਜੀ। ਹੂੰ
ਬਾਕੀ ਇਹਦੀ ਗਰੰਟੀ ਹੈ, ਜਿਸ ਤਰ੍ਹਾਂ ਮਰਜ਼ੀ ਮੇਰੇ ਤੋਂ ਕੋਈ ਵੀਡੀਓ ਤੇ ਲਾਈਵ ਚਵਾ ਲੇ, ਤੇ ਨਹੀਂ ਤਾਂ ਘਰ ਆ ਕੇ ਦੋ ਟਾਈਮ ਚੋਵੇ ਤੇ ਉਹਦੇ ਨਾਲ ਦੀ ਤਾਂ ਰੀਸ ਹੀ ਕੋਈ ਨਹੀਂ।
ਹੂੰ ਬਿਲਕੁਲ ਜੀ।
ਕਿਉਂਕਿ ਆਪਾਂ ਨੂੰ ਆਪਾਂ ਤਿੱਪ ਕੇ ਲਈ ਆ, ਇਹ ਵੀ ਨਹੀਂ ਵੀ ਦੋ ਚਾਰ ਧਾਰਾਂ ਮਾਰੀਆਂ, ਆਪਾਂ ਜਦੋਂ ਤਿੱਪੀ ਆ ਕਿਲੋ 1.5 ਕਿਲੋ ਤਿੱਪ ਕੇ ਲਈ ਆ।
ਹੂੰ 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 ਹੂੰ
ਆਪਣੀ ਫੁੱਲ ਗਰੰਟੀ ਆ। ਜੇ ਕੋਈ ਘਰ ਆ ਕੇ ਦੋ ਟਾਈਮ ਚੋਵੇ ਤਿੰਨ, ਤੇ ਉਹ ਸਾਰਿਆਂ ਤੋਂ ਵਧੀਆ ਖਾਂਦਾ।
ਠੀਕ। ਹੂੰ ਗੁਰਪ੍ਰੀਤ ਵੀਰ, ਇੱਕ ਹੋਰ ਆਪਣੇ ਕੋਲ ਪਸ਼ੂ ਸੀ ਉਹ?
ਉਹ ਆਪਣੇ ਕੋਲ
ਠੀਕ ਹੈ ਜੀ।
ਆਹ ਵੈੜ ਆ।
ਉਹ ਵੈੜ ਆ, ਠੀਕ ਹੈ ਜੀ।
ਹਾਂਜੀ।
ਉਹ ਵੈੜ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਨਾਲ ਜਿਹੜੀ ਵੈੜ ਆ ਦੋਸਤੋ, ਬਿਲਕੁਲ ਲਾਲ ਰੰਗ ਆ। ਇਹ ਆ ਗਈ ਕ੍ਰੋਸ ਹੀ ਆ ਗਈ, ਜਰਸੀ ਕ੍ਰੋਸ ਹੀ ਆ।
ਇਹ ਜਰਸੀ ਕ੍ਰਾਸ ਆ ਗਈ।
ਜਰਸੀ ਕ੍ਰੋਸ ਜਿਹੜੀ ਅਗਲੀ ਵੈੜ ਆ, ਠੀਕ ਹੈ ਜੀ।
ਹਾਂਜੀ।
ਤੇ ਇਹ ਗੱਭਣ ਹੈ ਬਿਲਕੁਲ ਹੁਣ?
ਇਹ ਗੱਭਣ ਹੈ।
ਦਿਨ ਕਿੰਨੇ ਕੁ ਲੈਂਦੀ?
ਇਹ ਦਿਨ ਅਜੇ 5-7 ਲੈ ਜੂਗੀ।
5-7 ਦਿਨ।
ਹਾਂਜੀ।
ਠੀਕ ਹੈ। ਤੇ ਕੀ ਦੁੱਧ ਦੁੱਧ ਇਹਦਾ ਮਤਲਬ ਕਿ ਕਿੰਨੇ ਕੁ ਪਾਉਂਦੀ ਹੈਗੀ ਸਮਰੱਥਾ?
ਇਹ ਪਹਿਲੇ ਸੂਏ 13 ਲੀਟਰ ਦਿੱਤਾ ਕਹਿੰਦੇ।
ਪਹਿਲੇ ਸੂਏ।
ਹਾਂਜੀ।
ਠੀਕ ਹੈ ਜੀ।
ਦੂਜੇ ਸੂਏ ਹੈਗੀ ਹੈ।
ਹਜੇ ਹਫਤਾ ਲੈ ਜੂ, ਦੂਜਾ ਸੂਆ ਸੂਣਾ।
ਹਾਂਜੀ, ਕੰਨੀ ਵਾਲੇ ਦੰਦ ਖਲੋਤੇ ਹਜੇ।
ਠੀਕ ਹੈ ਜੀ। ਇਹ ਵੀ ਬਾਹਰ ਕੱਢ ਲਈਏ ਥੋੜਾ, ਨਾਲੇ ਤੋਰ ਕੇ ਦਿਖਾ ਦਿੰਦੇ ਆ, ਨਾਲੇ ਫੇਸ ਕੁਆਲਿਟੀ ਸਾਰੀ ਆਪਾਂ ਦਿਖਾ ਦਿੰਦੇ ਆ। ਠੀਕ ਹੈ ਜੀ। ਸੂਆ ਦੂਜਾ ਦੋਸਤੋ ਸੂਣਾ, ਠੀਕ ਹੈ। ਤੇ ਬਿਲਕੁਲ ਕ੍ਰੋਸ ਬਰੀਡ ਆ, ਜਰਸੀ ਕ੍ਰੋਸ ਆ, ਠੀਕ ਹੈ ਜੀ। ਲਾਲ ਰੰਗ ਆ ਦੋਸਤੋ, ਥਣ ਲੇਵਾ ਤੁਸੀਂ ਦੇਖ ਸਕਦੇ ਹੋ। ਹਾਈਟ ਮੀਡੀਅਮ ਵੀ ਮੰਨ ਸਕਦੇ ਹੋ ਤੇ ਮੀਡੀਅਮ ਤੋਂ ਥੋੜੀ ਬਹੁਤੀ 1-2 ਇੰਚ ਵੱਧ ਵੀ ਮੰਨ ਸਕਦੇ ਹੋ, ਨਹੀਂ ਤੇ ਵਿੱਚ ਵਿਚਾਲਾ ਸਾਈਜ਼ ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਇੱਕ ਹਫਤਾ ਬਿਲਕੁਲ ਸਮਾਂ ਲੈਂਦੀ ਆ। ਲਾਏ ਪਈ ਆ, ਹਵਾਨਾ ਬਿਲਕੁਲ ਜਿਹੜਾ ਦੋਸਤੋ ਬਣਾਉਣਾ ਸ਼ੁਰੂ ਕੀਤਾ, ਅੱਗੇ 5-7 ਦਿਨਾਂ ਦੇ ਵਿੱਚ ਪੂਰਾ ਬਣਾ ਲੂਗੀ, ਠੀਕ ਆ।
ਬਾਕੀ ਗੁਰਪ੍ਰੀਤ ਬਾਈ, ਤਿੱਪਣ ਵਧੀਆ?
ਬਿਲਕੁਲ ਓਕੇ।
ਥਣਾਂ ਥੁਣਾ ਚੌਂ ਦੀ ਆ ਪੂਰੀ
ਚੌਵਾਂ ਦੀ ਆਪਣੀ ਤਸੱਲੀ ਹੋਊਗੀ, ਸਾਹਮਣੇ ਵੀ ਆਂਦੇ, ਸਾਹਮਣੇ ਵੀ ਤਿੱਪ ਦਿੰਦੇ।
ਠੀਕ ਹੈ, ਤੇ ਮੁੱਲ ਵੀ ਬਿਲਕੁਲ ਜਾਇਜ਼ ਹੋਊ?
ਬਿਲਕੁਲ ਜਾਇਜ਼ ਕਰਾਂਗੇ ਮੁੱਲ ਇਹਦਾ।
ਠੀਕ ਹੈ ਜੀ। ਸੋ ਬਾਕੀ ਆਪਾਂ ਪ੍ਰੋਪਰ ਜਿਹੜੀ ਹੈ ਦੋਸਤੋ ਡਿਟੇਲ ਲੈ ਲਈਏ ਵੀਰ ਤੋਂ। ਦੂਜਾ ਸੂਆ ਸੂਣੀ ਹੈ, ਠੀਕ ਹੈ ਜੀ। ਸੋ ਜਿਸ ਵੀਰ ਨੇ ਖਰੀਦਣੀ ਆਪਦੀ ਜ਼ਰੂਰ ਤੁਸੀਂ ਖਰੀਦ ਲਿਓ, ਚੰਗੀ ਆ ਵੱਛੀ। ਠੀਕ ਆ ਗੁਰਪ੍ਰੀਤ ਵੀਰ, ਕਿੰਨਾ ਮੁੱਲ ਹੈ ਇਸ ਵੈੜ ਦਾ?
ਇਹਦਾ ਵੀਰ ਜੀ 42,000 ਰੁਪਈਆ।
42?
ਹਾਂਜੀ, ਵਿੱਚੋਂ ਮਾਣ ਤਾਨ ਕਰਾਂਗੇ।
ਛੋੜ ਛੱਪਾ ਕਿੰਨਾ ਹੋ ਜੂ ਖੁੱਲ੍ਹਾ?
ਹੋ ਜੂ ਖੁੱਲ੍ਹਾ।
ਜ਼ਰੂਰ ਕਰਿਓ ਹੈ।
ਮੈਂ ਨਾ ਕਰ ਦਾਂਗੇ, ਤੁਸੀਂ ਚੱਲ ਆਪਾਂ ਲਾਈਵ ਕਰ ਹੀ ਦਿੰਦੇ ਹਾਂ।
ਹਾਂਜੀ।
38,000 ਦੀ ਹਾਂ ਜਾਂ ਨਾ ਹੋ ਜੂ।
38,000 ਦੀ?
ਹਾਂ।
ਠੀਕ ਹੈ ਜੀ, 38,000 ਦੀ ਦੋਸਤੋ ਹਾਂ ਨਾ ਹੋ ਜੂਗੀ ਜਿਹੜੀ ਵਹਿੜ ਆ ਵੀਰ ਦੇ ਕੋਲ। ਤੇ ਇੱਕ ਤੁਹਾਨੂੰ ਜਿਹੜੀ ਆ ਝੋਟੀ ਦਿਖਾਤੀ ਆ, ਕਾਬਲੇ ਤਾਰੀਫ ਆ, ਸੋਹਣੀ ਆ। ਬਾਕੀ ਜਿਹਨੂੰ ਜਚੂਗੀ, ਜਿਹਨੇ ਪੈਸੇ ਚਾਰ ਦੋਸਤੋ ਲਾਉਣੇ ਆ, ਚੰਗੇ ਪੈਸੇ ਲਾਉਣੇ ਆ, ਚੰਗੀ ਚੀਜ਼ ਖਰੀਦਣੀ ਆ, ਉਹਦੇ ਲਈ ਖਾਸ ਤੌਰ ਤੇ ਆ। ਜਿਹੜੇ ਵੀਰ ਨੇ, ਮੈਂ ਇੱਕ ਜ਼ਰੂਰ ਨੋਟ ਕਰਾ ਦਿੰਦਾ, ਜਿਹਨੇ 70 ਲਾਉਣਾ, 60 ਲਾਉਣਾ, 75 ਲਾਉਣਾ, ਉਹਦੇ ਲਈ ਹੋਰ ਵੀ ਵੀਡੀਓ ਕਾਫੀ ਬਣਾਈ ਦੀਆਂ ਨੇ, ਉਹ ਪਸ਼ੂ ਵੀ ਕਾਫੀ ਹੋਰ ਤਰ੍ਹਾਂ ਦੇ ਵੀ ਤੁਹਾਨੂੰ ਦਿਖਾਈ ਦੇ ਆ, ਠੀਕ ਆ ਜੀ। ਪਰ ਇਸ ਕੀਮਤ ਦਾ ਜਿਹਨੇ ਪਸ਼ੂ ਖਰੀਦਣਾ ਤੁਸੀਂ ਉਹ ਵੀਰ ਖਾਸ ਤੌਰ ਤੇ ਗੱਲਬਾਤ ਕਰ ਲਿਓ। ਰੇਟ ਲਾਓ ਆਪਦੇ ਹਿਸਾਬ ਨਾਲ ਲਾਓ, ਜਿੰਨੀ ਚੰਗੀ ਲੱਗਦੀ। ਉਸ ਤੋਂ ਪਹਿਲਾਂ ਇੱਕ ਵਾਰੀ ਦੇਖ ਲਓ ਘਰ ਵਿਜ਼ਿਟ ਕਰਕੇ ਵੀ ਓਡੀ ਚੀਜ਼ ਹੈਗੀ ਹੈ ਜਿੱਡੀ ਦਿਖਾਈ ਗਈ ਹੈ।
ਆ ਕੇ ਦੇਖੋਗੇ ਤਾਂ ਤੁਹਾਨੂੰ ਵੀਡੀਓ ਨਾਲੋਂ ਵੀ ਵੱਡੀ ਲੱਗੂਗੀ।
ਬਿਲਕੁਲ ਬਿਲਕੁਲ।
ਬਾਕੀ ਇਹਨਾਂ ਵੀ ਇਹਦੀ ਇਹ ਗਾਰੰਟੀ ਆ ਵੀ ਗਾਂ ਅੱਗੋਂ ਪੋਲੀ ਆ।
ਬਿਲਕੁਲ ਬਿਲਕੁਲ।
ਕਿਉਂਕਿ ਆਪਾਂ ਇੰਨੀ ਰਕਮ ਲਾ ਕੇ ਲਏ, ਆਪਾਂ ਸਾਰਾ ਕੁਝ ਨਿਰਪੱਖ ਕਰਕੇ ਫੇਰ ਹੀ ਲਏ। ਜੇ ਆਪਾਂ ਨੂੰ ਇਹ ਗਾਰੰਟੀ ਆ ਵੀ ਸਗੋਂ ਦੋ ਵਾਰੀ ਦੋ ਟਾਈਮ ਘਰ ਆ ਕੇ ਚੋ, ਤੁਹਾਨੂੰ ਆਪੇ ਤਸੱਲੀ ਹੋ ਜਾਊਗੀ।
ਬਿਲਕੁਲ। ਤੇ ਇੱਕ ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
99 157 80777।
ਹਾਂਜੀ। ਹਾਂਜੀ।
98771 84848।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ, ਪਿੰਡ ਘਰਿਆਲਾ, ਤੇ ਅੱਜ ਖਾਸ ਜਿਹੜੀ ਆਪਣੀ ਵਿਜ਼ਿਟ ਸੀ ਦੋਸਤੋ, ਇੱਥੇ ਦੋ ਪਸ਼ੂ ਦਿਖਾਉਣੇ ਸੀ, ਦੋਵੇਂ ਪਸ਼ੂ ਚੰਗੇ ਆ, ਠੀਕ ਆ। ਵੈੜ ਵੀ ਭਾਅ ਪੜਤੇ ਆ ਵਾਲੀ ਹੈਗੀ ਆ ਤੇ ਆਹ ਝੋਟੀ ਤੁਹਾਨੂੰ ਦਿਖਾਤੀ ਆ। ਬਾਕੀ ਜੇ ਇਸ ਵੀਰ ਨੇ ਖਰੀਦਣੀ ਆ, ਜ਼ਰੂਰ ਤੁਸੀਂ ਸੰਪਰਕ ਵੀਰ ਦੇ ਨਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।